ਸਰਕਾਰਾਂ ਦੇ ਖਰੀਦੇ ਹੋਏ, ਏਜੰਸੀਆਂ ਦੇ ਖਰੀਦੇ ਹੋਏ ਬੰਦੇ, ਬਾਗੀ ਧੜੇ ਵਾਲੇ, ਜਿਨ੍ਹਾਂ ਦੀ ਇੱਕ ਬੀਬੀ ਪਰਮਜੀਤ ਕੌਰ ਲਾਂਡਰਾ, ਉਹਨਾਂ ਨੇ ਕੱਲ੍ਹ ਦੱਸਿਆ ਕਿ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਪੰਜਾਬ ਦੇ ਲੋਕਾਂ ਦੀ ਬਾਂਹ ਫੜ ਰਹੇ ਨੇ, ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਆਪਣੇ ਭੈਣ ਭਰਾਵਾਂ ਨਾਲ ਜੋ ਵੀ ਉਹ ਸਪੋਰਟ ਕਰ ਰਹੇ ਨੇ। ਵੇਖੋ ਜੀ, ਉਹ ਕਹਿੰਦੀ ਕਿ ਸਾਰਾ ਕੁਝ ਹੀ ਸ਼੍ਰੋਮਣੀ ਕਮੇਟੀ ਦੇ ਪੈਸੇ ਨਾਲ ਕਰ ਰਹੇ ਨੇ। ਚਲੋ ਬੀਬੀ ਜੀ, ਮੈਂ ਤੁਹਾਨੂੰ ਬਹੁਤਾ ਜਾਣਦੀ ਤੇ ਨਹੀਂ ਆ ਔਰ ਨਾ ਹੀ ਕਦੀ ਮੈਂ ਤੁਹਾਨੂੰ ਮਿਲੀ ਆ, ਪਰ ਤੁਹਾਡੇ ਵਿਚਾਰ ਸੁਣ ਕੇ ਮਨ ਨੂੰ ਬਹੁਤ ਦੁੱਖ ਹੋਇਆ, ਕਿਉਂਕਿ ਤੁਸੀਂ ਉਹ ਲੋਕ ਜੇ ਜਿਨ੍ਹਾਂ ਨੇ ਰਾਜ ਭਾਗ ਮਾਣੇ ਔਰ ਹਮੇਸ਼ਾ ਹੀ ਜਿਹੜੇ ਆ ਪਾਰਟੀ ਦੀ ਪਿੱਠ 'ਤੇ ਤੁਸੀਂ ਛੁਰਾ ਮਾਰਦੇ ਰਹੇ ਜੇ। ਇਹ ਰਾਜ ਭਾਗ ਕਰਕੇ ਤੁਸੀਂ ਇਹ ਕੰਮ ਕਰਦੇ ਰਹੇ ਜੇ ਔਰ ਐਂਡ 'ਤੇ ਜਦੋਂ ਤੁਹਾਨੂੰ ਲੱਗਾ ਕਿ ਪਾਰਟੀ 'ਤੇ ਥੋੜ੍ਹਾ ਮਾੜਾ ਸਮਾਂ ਆ ਗਿਆ ਵਾ, ਕਿਉਂਕਿ ਉਤਰਾਅ ਚੜ੍ਹਾਅ ਤੇ ਚੱਲਦੇ ਰਹਿੰਦੇ ਨੇ, ਤੁਸੀਂ ਆਪਣਾ ਜਿਹੜਾ ਵੱਖਰਾ ਚੁੱਲ੍ਹਾ ਵਾ ਉਹ ਕਾਇਮ ਕਰ ਲਿਆ। ਸੋ ਮੈਂ ਚਰਨਜੀਤ ਸਿੰਘ ਬਰਾੜ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਭਰਾ ਜੀ, ਤੁਸੀਂ ਵੀ ਕੋਈ ਦਾਨ ਪੁੰਨ ਕਰੋ, ਲੋਕਾਂ ਵਿੱਚ ਆਣ ਕੇ ਵਿਚਰੋ, ਕਿਉਂਕਿ ਜਿਹੜਾ ਪੰਜਾਬ ਆ ਇਸ ਟਾਈਮ ਬਹੁਤ ਵੱਡੇ ਸੰਕਟ ਦੇ ਵਿੱਚ ਆ ਔਰ ਮਹਾਰਾਜ ਦੀ ਜਿਹੜੀ ਕਰੋਪੀ ਪਾਣੀ ਦੇ ਰੂਪ ਵਿੱਚ, ਹੜ੍ਹਾਂ ਦੇ ਰੂਪ ਵਿੱਚ ਪੰਜਾਬ ਦੇ ਲੋਕਾਂ 'ਤੇ ਆਈ ਆ। ਵਾਹਿਗੁਰੂ ਸਰਬੱਤ ਦਾ ਭਲਾ ਕਰਨ। ਇਹੋ ਜਿਹੀਆਂ ਸਿਆਸਤਾਂ ਕਰਨੀਆਂ ਬੰਦ ਕਰ ਦਿਓ, ਕਿਉਂਕਿ ਅਗਰ ਕੁਝ ਕਰ ਸਕਦੇ ਜੇ ਤੇ ਪੰਜਾਬ ਦੇ ਲੋਕਾਂ ਦਾ ਭਲਾ ਕਰੋ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ ਨਾ, ਉਹ ਸਮਝ ਚੁੱਕੇ ਨੇ ਕਿ ਪੰਜਾਬ ਦਾ ਭਲਾ ਜਿਹੜਾ ਵਾ ਕਿਹੜੀ ਪਾਰਟੀ ਕਰ ਸਕਦੀ ਆ। ਤੁਹਾਡੇ ਕੋਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਿੱਤੇ ਪੈਸੇ ਜਿਹੜੇ ਆ ਨਾ, ਉਹ ਜਰੇ ਨਹੀਂ ਜਾ ਰਹੇ, ਕਿਉਂਕਿ ਇਹ ਪੈਸੇ ਦੇਣ ਵਾਸਤੇ ਵੀ ਨਾ ਬੜਾ ਵੱਡਾ ਦਿਲ ਚਾਹੀਦਾ ਵਾ। ਔਰ ਤੁਹਾਨੂੰ ਮੈਂ ਵੀ ਦੱਸ ਦੇਣਾ ਚਾਹੁੰਦੀ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜੋ ਵੀ ਕਾਰੋਬਾਰ, ਜੋ ਵੀ ਬਿਜ਼ਨਸ ਆ ਨਾ, ਉਹ ਕਿਸੇ ਤੋਂ ਲੁਕਿਆ ਨਹੀਂ ਆ। ਔਰ ਅਗਰ ਉਹਦੇ ਵਿੱਚੋਂ ਉਹ ਆਪਣੇ ਭੈਣ ਭਰਾਵਾਂ ਨੂੰ, ਸਾਡੇ ਕਿਸਾਨ ਭਰਾਵਾਂ ਦੀ ਹੈਲਪ ਕਰ ਰਹੇ ਨੇ ਤੇ ਕੀ ਮਾੜਾ ਕਰ ਰਹੇ ਨੇ? ਤੁਸੀਂ ਸਿਆਸਤ ਕਰਨੀ ਬੰਦ ਕਰ ਦਿਓ। ਜੇ ਕੁਝ ਕਰ ਸਕਦੇ ਜੇ ਤੇ ਪੰਜਾਬ ਦੇ ਲੋਕਾਂ ਦਾ ਭਲਾ ਕਰਨ ਦੀ ਸੋਚੋ, ਕਿਉਂਕਿ ਮੈਂ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦੀ, ਕਿਉਂਕਿ ਮੈਂ ਸਿਰਫ ਬੀਬੀ ਲਾਂਡਰਾ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਅਗਰ ਤੁਸੀਂ ਤਿੰਨ ਬੰਦੇ ਬਹਾ ਕੇ ਤੇ ਮੀਟਿੰਗ ਕਰਕੇ ਕਿਸੇ 'ਤੇ ਇਲਜ਼ਾਮ ਲਾਓਗੇ, ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਧਾਕੜ ਬੀਬੀਆਂ ਵੀ ਇੱਥੇ ਬੈਠੀਆਂ ਨੇ, ਜਿਹੜੀਆਂ ਤੁਹਾਨੂੰ ਮੂੰਹ ਤੋੜ ਜਵਾਬ ਦੇਣਗੀਆਂ ਤੇ ਦਿੰਦੀਆਂ ਰਹਿਣਗੀਆਂ।
ਇੱਕ ਉਂਗਲ, ਸਿਆਣੇ ਆਂਹਦੇ, ਤੁਸੀਂ ਸਾਡੇ ਵੱਲ ਕਰੋਗੇ ਤੇ ਚਾਰ ਤੁਹਾਡੇ ਵੱਲ ਜਾਣਗੀਆਂ। ਇਸ ਵਾਸਤੇ ਬੀਬੀ ਜੀ, ਸੋਚ ਸਮਝ ਕੇ ਗੱਲ ਕਰਿਆ ਕਰੋ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੀ ਪਾਰਟੀ ਤੇ ਪੰਜਾਬ ਦੇ ਲੋਕਾਂ ਦਾ ਭਲਾ ਸੋਚਦੀ ਰਵੇਗੀ। ਔਰ ਜਿਹੜੇ ਵੀ ਪੰਜਾਬ ਨਾਲ ਗੱਦਾਰੀ ਕਰਨ ਵਾਲੇ ਲੋਕ ਨੇ, ਉਹ ਉਹਨਾਂ ਨੂੰ ਕਦੀ ਵੀ ਪੰਜਾਬ ਦੇ ਲੋਕ ਮਾਫ ਨਹੀਂ ਕਰਨਗੇ। ਜੇ ਤੁਹਾਡੇ ਕੋਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਚੜ੍ਹਤ ਨਹੀਂ ਜਰੀ ਜਾਂਦੀ, ਤਾਂ ਉਹ ਤੁਹਾਡੀ ਖੁਸ਼ੀ ਆ, ਕਿਉਂਕਿ ਤੁਹਾਨੂੰ ਦਿਲ ਬਹੁਤ ਵੱਡਾ ਕਰਨਾ ਪੈਣਾ ਵਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਲੋਕਾਂ ਦੇ ਦਿਲਾਂ ਵਿੱਚ ਵਸੇ ਹੋਏ ਨੇ, ਉਹਨਾਂ ਨੂੰ ਤੁਸੀਂ ਲੋਕਾਂ ਦੇ ਦਿਲਾਂ ਚੋਂ ਨਹੀਂ ਕੱਢ ਸਕਦੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।